Desh Punjab Aale ਚੈਨਲ ਦੇਖ ਰਹੇ ਸਾਰੇ ਵੀਰਾਂ ਤੇ ਭੈਣਾਂ ਨੂੰ ਦਾਸ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੂਰੀ ਦੁਨੀਆ ਦੇ ਵਿੱਚ ਅਸ਼ਾਂਤੀ ਫੈਲੀ ਹੋਈ ਹੈ, ਜੰਗਾਂ ਯੁੱਧਾਂ ਦੇ ਮਾਹੌਲ ਚੱਲ ਰਹੇ ਹੈ। ਤੁਹਾਨੂੰ ਪਤਾ ਹੀ ਹੈ, ਜਿਵੇਂ ਹੁਣ ਪਾਕਿਸਤਾਨ ਤੇ ਭਾਰਤ ਦੀ ਜੰਗ ਹੋ ਕੇ ਹਟੀ ਹੈ, ਉਸ ਤੋਂ ਪਹਿਲਾਂ ਯੂਕਰੇਨ, ਰੂਸ, ਉਸ ਤੋਂ ਪਹਿਲਾਂ ਗਾਜ਼ਾ, ਇਜ਼ਰਾਈਲ। ਸੋ ਇਹ ਜਿਹੜਾ ਹੈਗਾ ਮਾਹੌਲ ਜਿਹੜਾ 1947 ਤੋਂ ਪਹਿਲਾਂ ਬਣਿਆ ਸੀਗਾ, 1939 ਵਿੱਚ ਜਦੋਂ ਵਰਲਡ ਵਾਰ 2 ਲੱਗਦੀ ਹੈ, ਉਹ ਤੋਂ ਬਾਅਦ ਫਿਰ ਭਾਰਤ ਪਾਕਿਸਤਾਨ ਵਰਗੇ ਦੇਸ਼ ਜਿਹੜੇ ਉਹ ਨਿਕਲਦੇ ਆ। ਸੋ ਹੁਣ ਵੀ ਇਹੀ ਮਾਹੌਲ ਜਿਹੜਾ ਹੈਗਾ ਉਹ ਬਣਿਆ ਹੋਇਆ। ਸੋ ਜਿਹੜਾ ਇਹ ਮਾਹੌਲ ਬਣਿਆ ਪਿਆ, ਇਹਦੇ ਵਿੱਚੋਂ ਹੀ ਦੇਸ਼ ਨਿਕਲਦੇ ਹੁੰਦੇ ਆ। ਉੱਥੇ ਪੰਜਾਬ ਵਾਲੇ ਕਿੱਧਰ ਪਏ ਹੋਏ ਆ, ਆਪਾਂ ਉਹਨਾਂ ਦੀ ਗੱਲ ਕਰਦੇ ਆ। ਪੰਜਾਬ ਵਾਲਿਆਂ ਦੇ ਮੁੱਦੇ ਤੁਸੀਂ ਇਹ ਸਾਹਮਣੇ ਥੱਲੇ ਫੋਟੋਆਂ ਦੇਖ ਰਹੇ ਹੋ। ਕੋਈ ਮਰਿਆਦਾ ਦਾ ਮੁੱਦਾ ਲਈ ਬੈਠਾ, ਕੋਈ ਬਾਣੀ ਦਾ ਮੁੱਦਾ ਲਈ ਬੈਠਾ, ਕੋਈ ਮੀਟ ਖਾਣਾ ਨਹੀਂ ਖਾਣਾ ਉਹਦਾ ਮੁੱਦਾ ਲਈ ਬੈਠਾ, ਕੋਈ ਆਪਣਾ ਪਾਣੀ ਦਾ ਮੁੱਦਾ ਲਈ ਬੈਠਾ, ਕੋਈ ਭਾਈ ਅੰਮ੍ਰਿਤਪਾਲ ਦੇ ਪਿੱਛੇ ਪਿਆ ਹੋਇਆ। ਜਾਣੀ ਕਿ ਉਹ ਮਾਹੌਲ ਜਿਹੜਾ 1947 ਤੋਂ ਪਹਿਲਾਂ, ਜਿਵੇਂ ਚਾਬੀਆਂ ਦਾ ਮੋਰਚਾ ਹੋ ਗਿਆ, ਜੈਤੋ ਦਾ ਮੋਰਚਾ ਹੋ ਗਿਆ, ਠੀਕ ਹੈ, ਹੋਰ ਕਈ ਤਰ੍ਹਾਂ ਦੇ ਮੋਰਚੇ ਸਿੱਖਾਂ ਨੇ ਜਿਹੜੇ ਲਾਏ ਹੋਏ ਸੀਗੇ, ਉਦੋਂ ਵੀ ਕੋਈ ਆਜ਼ਾਦੀ ਦੀ ਗੱਲ ਨਹੀਂ ਕੀਤੀ ਹੈਗੀ। ਤੇ ਅੱਜ ਦਾ ਜਿਹੜਾ ਮਾਹੌਲ ਬਣਿਆ ਪਿਆ, ਹੁਣ ਵੀ ਸੇਮ ਮਾਹੌਲ ਹੈ, ਹੁਣ ਵੀ ਕੋਈ ਆਜ਼ਾਦੀ ਦੀ ਗੱਲ ਨਹੀਂ ਕਰੀ ਹੈ। ਸੋ ਜੇ 1947 ਵਿੱਚ ਤੁਹਾਡੀ ਕੋਈ ਰਾਜਸੀ ਧਿਰ ਹੁੰਦੀ, ਜੋ ਰਾਜ ਦੀ ਗੱਲ ਕਰਨ ਵਾਲੀ ਧਿਰ ਹੁੰਦੀ, ਜਿੱਥੇ ਨਹਿਰੂ ਔਰ ਗਾਂਧੀ ਵਰਗੇ ਬੈਠੇ ਸੀਗੇ, ਨਹਿਰੂ, ਗਾਂਧੀ, ਜਿਨਾਹ ਵਰਗੇ ਗੋਲ ਟੇਬਲ 'ਤੇ ਬਹਿ ਕੇ ਆਪਣੀਆਂ ਮੀਟਿੰਗਾਂ ਕਰਦੇ ਪਏ ਸੀ, ਉੱਥੇ ਹੀ ਪੰਜਾਬ ਵਾਲੇ ਖਿੱਚੋਤਾਣ ਵਿੱਚ ਲੱਗੇ ਹੋਏ ਸੀਗੇ ਕਿ ਇਹ ਜੈਤੋ ਦਾ ਮੋਰਚਾ ਹੋ ਗਿਆ, ਚਾਬੀਆਂ ਦਾ ਮੋਰਚਾ ਹੋ ਗਿਆ। ਮੈਂ ਨਹੀਂ ਕਹਿੰਦਾ ਮੋਰਚੇ ਲਾਉਣੇ ਚਾਹੀਦੇ, ਪਰ ਕੀ ਸਿੱਖਾਂ ਨੇ ਉਦੋਂ ਆਪਣੀ ਆਜ਼ਾਦੀ ਦੀ ਮੁਹਿੰਮ ਕੋਈ ਚਲਾਈ? ਜਿਵੇਂ ਨਹਿਰੂ ਔਰ ਗਾਂਧੀ ਬਹਿ ਕੇ ਗੱਲਾਂ ਕਰਦੇ ਸੀ, ਉਦੋਂ ਮਾਸਟਰ ਤਾਰਾ ਸਿੰਘ ਕਹਿੰਦਾ ਸੀ ਕਿ ਵੀ ਅਸੀਂ ਤਾਂ ਗਾਂਧੀ ਦੇ ਨਾਲ ਹੈ। ਜਦੋਂ ਗਾਂਧੀ ਦੇ ਨਾਲ ਭਾਈ ਹੋ ਗਏ, ਫਿਰ ਗਾਂਧੀ ਨੇ ਹੀ ਮੂਹਰੇ, ਗਾਂਧੀ ਨੇ ਵੀ ਗੱਲ ਕਰਨੀ ਸੀ, ਫਿਰ ਤੁਹਾਨੂੰ ਥੋੜ੍ਹੀ ਉਹਨੇ ਪੁੱਛਣਾ ਸੀ ਕਿ ਵੀ ਭਾਈ। ਸੋ ਇਹੀ ਚੀਜ਼ਾਂ ਕਿ ਅੱਜ ਵੀ ਮਾਹੌਲ ਬਣਿਆ ਹੋਇਆ, ਅੱਜ ਵੀ ਜਿਹੜੇ ਆਪਣੇ ਪੰਜਾਬ ਦੇ ਲੋਕ ਹੈ, ਆਪਸ ਹੀ ਕੋਈ ਥਾਲ ਵਾਲੀ ਬੀਬੀ ਦੇ ਮਗਰ ਪਿਆ ਹੋਇਆ, ਕੋਈ ਮੁੱਦਾ ਲਈ ਬੈਠਾ ਹੈ। ਤੁਹਾਡੇ ਸਾਹਮਣੇ ਥੱਲੇ ਫੋਟੋਆਂ ਚੱਲ ਰਹੀਆਂ, ਤੁਸੀਂ ਦੇਖ ਲਓ ਆਪ ਹੀ, ਤੁਹਾਡੇ ਸਾਹਮਣੇ ਹੈ ਵੀ ਕੋਈ ਆਜ਼ਾਦੀ ਦੀ ਕੋਈ ਗੱਲ ਨਹੀਂ ਕਰ ਰਿਹਾ। ਮਤਲਬ ਕਿ ਹੁਣ ਐਵੇਂ ਦਾ ਮਾਹੌਲ ਬਣਿਆ ਹੋਇਆ ਕਿ ਤੁਸੀਂ ਆਪਣਾ ਅਲੱਗ ਧਿਰ ਵਜੋਂ ਪੇਸ਼ ਕਰੋ ਕਿ ਭਾਈ ਇਸ ਖਿੱਤੇ ਵਿੱਚ ਜਿਹੜੀ ਅੱਜ ਪਾਕਿਸਤਾਨ ਤੇ ਭਾਰਤ ਪਾਣੀ ਦੀ ਜੰਗ ਪਿੱਛੇ ਲੜ ਰਹੇ ਹੈ, ਇਹਦੇ ਪਰ ਪੰਜਾਬ ਦਾ ਹੱਕ ਹੈ, ਪੰਜਾਬ ਦਾ ਪਾਣੀ। ਕੋਈ ਇੱਕ ਧਿਰ ਨਹੀਂ ਹੈਗੀ, ਕੋਈ ਇਹ ਕੀ ਕਹਿਣ ਨੂੰ ਰਾਜ਼ੀ ਨਹੀਂ ਹੈਗੀ, ਕੋਈ ਧਿਰ ਮੂਹਰੇ ਆਉਣ ਨੂੰ ਰਾਜ਼ੀ ਨਹੀਂ ਹੈਗੀ। ਬਸ ਸਾਰੇ ਆਪਸ 'ਚ ਜਿਹੜੇ ਆ ਕਾਟੋ ਕਲੇਸ਼ ਇਹਨਾਂ ਨੇ ਪਾਇਆ ਹੋਇਆ। ਸੇਮ 1947 ਵਾਲੀ ਗਲਤੀ ਦੁਬਾਰਾ ਫੇਰ ਕਰਨਗੇ ਜੇ ਇਹਨਾਂ ਨੇ ਆਪਣੀ ਆਜ਼ਾਦੀ ਦੀ ਗੱਲ ਨਾ ਕਰੀ।